ਖੂਬ ਆਨੰਦ ਆ ਰਿਹਾ ਜੀ, ਸਾਰੇ ਸਾਡੇ ਮਿੱਤਰ ਪਿਆਰੇ ਆਨੰਦ ਲੈ ਰਹੇ ਆ ਇਸ ਬੋਟ ਦੇ ਵਿੱਚ। ਹਾਂ ਹਾਂ, ਸੋ ਬਹੁਤ ਨਜ਼ਾਰੇ ਵਾਲਾ ਜੀ, ਸੈਲਾਨੀ ਇੱਥੇ ਆ ਕੇ ਆਨੰਦ ਲੈਂਦੇ ਖੂਬ। ਹਾਊਸ ਬੋਟ ਆ, ਦੇਖ ਰਹੇ ਜੇ ਕਿ ਨੀਚਾ ਬੇਸ ਤੇ ਲੱਕੜਾਂ ਦਾ ਵਾ। ਉਹ ਜਤਿੰਦਰ ਉਹ ਵੇਖ, ਥੱਲੇ ਲੱਕੜਾਂ ਲੱਕੜਾਂ ਹੈ।
देखो, ये हट्स बना हुआ है लेक के अंदर ठहरने के लिए।
ਸੋ ਲੱਕੜਾਂ ਦਾ ਬੇਸ ਹੁੰਦਾ ਜੀ ਇਹਦੇ ਥੱਲੇ।
5-6 ਫੁੱਟ ਹੈ ਨਾ ਪਾਣੀ।
सो गुलाम भाई, ये कोई स्पेशल लकड़ है जो पानी से खराब नहीं होती?
ये हो गया, देवदार का लकड़ा होता है।
देवदार का?
ये पूरा एक्सपेंसिव होता है, ये 7000 रुपया स्क्वायर फीट होता है।
देवदार का लकड़?
जी, हाँ।
वो लकड़ तो होती ही
इसको कम से कम चलेंगे 30 साल, 50 साल।
50 साल में, तो 50 साल के बाद इसको बीच बीच रिपेयरिंग कर देते हैं।
फिर रिपेयरिंग करने पड़ता है।
ਠੀਕ ਹੈ, ਠੀਕ ਹੈ। ਸੋ ਦੱਸਿਆ ਜੀ ਗੁਲਾਮ ਨੇ ਕਿ ਤੁਸੀਂ ਵੇਖੋ ਜੇ ਆਹ ਹਰੇ ਹਰੇ ਪਰਦੇ ਦੇ ਥੱਲੇ ਜੇ ਪਿੱਛੇ ਵੇਖੋ ਤੇ ਧਿਆਨ ਨਾਲ ਲੱਕੜ ਲੱਗੀ ਜੀ, ਲੱਕੜਾਂ ਦੇ ਉੱਤੇ ਸਾਰੇ ਹਾਊਸ ਬੋਟ ਖੜੀਆਂ ਵਾਂ। ਤੇ ਦੇਵਦਾਰ ਦੀ ਲੱਕੜ ਆ ਇਹ। ਦੇਵਦਾਰ ਦੇ ਰੁੱਖ ਤੁਸੀਂ ਜਦੋਂ ਆਪਾਂ ਖਜਿਆਰ ਵਗੈਰਾ ਜਾਈਏ ਤੇ ਬਹੁਤ ਹੁੰਦੇ ਉੱਧਰ। ਸੋ ਪਹਾੜਾਂ ਦੀ ਲੱਕੜ ਆ ਤੇ ਵੇਖ ਲਓ, ਇਹ ਪਾਣੀ 'ਚ ਗਲਦੀ ਨਹੀਂ ਆ। ਇਹ ਦੱਸਿਆ ਗੁਲਾਮ ਬਾਈ ਨੇ ਕਿ 50 ਸਾਲ, 50-60 ਸਾਲ ਤੱਕ ਵੀ ਇਹ ਪ੍ਰੀਜ਼ਰਵ ਰਹਿੰਦੀ ਆ ਲੱਕੜ ਐਜ਼ it is ਹੀ ਪਾਣੀ 'ਚ। ਸੋ ਬਹੁਤ ਵਧੀਆ ਜੀ। ਸੋ ਕੁਦਰਤ ਨੇ ਹੀ ਬਚਾਇਆ ਜੀ ਸਾਰੀ ਚੀਜ਼ਾਂ ਨੂੰ, ਕੁਦਰਤ ਨੇ ਹੀ।
ਬਹਿ ਕੇ ਹੁੰਦਾ ਆਹ ਬੰਦ ਆ।
HB new ਸ਼ਿਮਲੇ ਨਾਂ ਦਾ ਹਾਊਸ ਬੋਟ ਆ। ਸੋ ਬਹੁਤ ਵਧੀਆ। ਸੋ ਆ ਵੇਖੋ, ਕੁਦਰਤੀ ਖੇਤੀ ਇਹ ਹਾਊਸ ਬੋਟਸ ਦੇ ਨਾਲ ਨਾਲ ਹੋਈ ਹੈ। ਕੁਛ ਵਾਟਰ ਲਿਲੀ ਆ ਤੇ ਕੁਛ ਕਮਲ ਦੇ ਫੁੱਲਾਂ ਦੀ ਖੇਤੀ ਆ। ਸੋ ਬਹੁਤ ਵਧੀਆ ਨਜ਼ਾਰੇਦਾਰ। ਤੇ ਅੱਜ ਦਾ ਸਾਡਾ ਜਿਹੜਾ ਸ਼ਿਕਾਰੇ ਦਾ ਸਫ਼ਰ ਆ, ਉਹ ਗੁਲਾਮ ਬਾਈ ਦੇ ਕਰਕੇ ਬੜਾ ਰੋਮਾਂਚਕ ਰਿਹਾ, ਕਿਉਂਕਿ ਸਾਡਾ ਇਹ ਫਸਟ ਟ੍ਰਿਪ ਆ ਸ੍ਰੀਨਗਰ ਦਾ ਤੇ DalLake ਦਾ ਆਬਵੀਅਸਲੀ ਫਸਟ ਹੋਏਗਾ। ਤੇ ਫਸਟ ਟਾਈਮ ਸਾਨੂੰ ਬਹੁਤ ਆਨੰਦ ਦਿੱਤਾ ਜੀ ਇਸ ਸਾਡੇ ਗੁਲਾਮ ਬਾਈ ਨੇ ਸ਼ਿਕਾਰੇ ਦੇ ਵਿੱਚ। ਬੜਾ ਖੂਬ ਅਸੀਂ ਇੰਜੋਏ ਕੀਤਾ ਤੇ ਬੜੀ ਨੌਲੇਜਫੁਲ ਗੱਲਾਂ ਵੀ ਕੀਤੀਆਂ ਇਹਨੇ, ਹਰ ਪੁਆਇੰਟ ਦੇ ਬਾਰੇ ਡਿਸਕਸ਼ਨ ਕੀਤੀ ਤੇ ਨਾਲ ਦੀ ਨਾਲ ਅਸੀਂ ਕਾਹਵਾ ਪੀਤਾ। ਰਜਿੰਦਰ ਹੋਣਾਂ ਨੇ ਸ਼ਾਇਦ ਕੋਈ ਸ਼ਾਪਿੰਗ ਵੀ ਕੀਤੀ ਜਾਂ ਨਹੀਂ ਕੀਤੀ। ਸੋ ਬਹੁਤ ਵਧੀਆ ਜੀ। ਉਹ ਆ ਵੇਖੋ, ਛੋਟੇ ਛੋਟੇ ਬਾਜ਼ਾਰ ਵਗੈਰਾ ਬਣੇ ਆ।
ये देखिए, ये पाइप देखो कैसा होता है ये।
ਗੁਲਾਮ ਬਾਈ ਨੇ ਦੱਸਿਆ ਕਿ ਆਹ ਜਿਹੜੇ ਪਾਈਪ ਲੱਗੇ ਆ ਨਾ, ਇਹ ਜਿੰਨੇ ਵੀ ਅੰਦਰ ਟਾਇਲਟਸ ਵਗੈਰਾ ਆ, ਵਾਸ਼ਰੂਮ ਵਗੈਰਾ ਵਾ, ਇਹ ਸਾਰੇ ਪਾਈਪ ਇੱਥੋਂ ਡਰੇਨੇਜ ਕਰਕੇ ਤੇ ਬਾਹਰ ਸਪਲਾਈ ਹੁੰਦੀ ਆ ਤੇ ਬਾਹਰ ਸਪਲਾਈ ਹੋਣ ਤੋਂ ਬਾਅਦ ਇਹਨੂੰ ਡਰੇਨ ਆਊਟ ਕਰ ਦਿੱਤਾ ਜਾਂਦਾ ਆ। ਸੋ ਇਹਦਾ ਮਤਲਬ ਕਿ ਸਾਨੂੰ ਇਹ ਲੱਗਦਾ ਸੀ ਕਿ ਪਾਣੀ ਦੇ ਵਿੱਚ ਹੀ ਕੋਈ ਇਦਾਂ ਦਾ ਮਤਲਬ ਮਲ ਤਿਆਗ ਦਾ, ਸੋ ਇਹ ਮਲ ਤਿਆਗ ਜਿਹੜਾ ਵਾ ਇਸ ਦੇ ਵਿੱਚ ਨਹੀਂ ਹੁੰਦਾ, ਇਹ Dal Lake ਦੇ ਵਿੱਚ ਇਹਨੂੰ ਬਕਾਇਦਾ ਡਰੇਨ ਆਊਟ ਕਰ ਦਿੱਤਾ ਜਾਂਦਾ ਵਾ। ਇਹਦਾ ਬੜਾ ਵਧੀਆ ਸ੍ਰੀਨਗਰ ਪ੍ਰਸ਼ਾਸਨ ਨੇ ਇਹਦਾ ਸਿਸਟਮ ਬਣਾਇਆ ਹੈ। ਸੋ ਅਦਰਵਾਈਜ਼ ਜਿਸ ਤਰ੍ਹਾਂ ਦੀ ਇਹ ਮਤਲਬ ਲੇਕ ਆ, ਜਿਸ ਤਰ੍ਹਾਂ ਦਾ ਕੋਈ ਡਰੇਨੇਜ ਇਹਦੇ ਵਿੱਚ ਹੋ ਜੇ, ਲੀਕ ਆਊਟ ਹੋ ਤੇ ਆਟੋਮੈਟਿਕਲੀ ਇਹਦੇ ਵਿੱਚ ਤੁਹਾਨੂੰ ਸਮੈਲ ਆਏਗੀ। ਕੋਈ ਸਮੈਲ ਨਹੀਂ ਆ ਰਹੀ, ਫਾਊਲ ਸਮੈਲ ਕੋਈ ਨਹੀਂ ਆ ਰਹੀ ਤੇ ਕੋਈ ਮੱਛਰ ਵਗੈਰਾ ਨਹੀਂ ਹੈ। ਸੋ ਬੜਾ ਵਧੀਆ ਇਹ ਸਿਸਟਮ ਬਣਾਇਆ ਜੀ। ਸੋ ਬਹੁਤ ਖੂਬ।
खीरा बनता है, तरबूजा बनता है।
ये डक है, डक।
ये डक हो गया, पानी का डक हो गया, घर वालों का पाला हुआ डक।
ਤੇ ये क्या है, ये कौन सा?
इसका नाम है floating land.
Floating land.
हाँ, फ्लोटिंग गार्डन, ये घूमता है, ये चलता फिरता खेत है पानी के ऊपर।
ਅੱਛਾ।
इसके ऊपर खीरा बनता है, तरबूजा बनता है, टमाटर बनता है।
ਅੱਛਾ।
जी सर।
ਸੋ ਫਲੋਟਿੰਗ ਲੈਂਡ ਬੋਲਿਆ ਜਾਂਦਾ ਜਿਹੜੇ ਆ ਘਾਹ ਤੁਹਾਨੂੰ ਦਿਸ ਰਿਹਾ, ਘਾਹ ਨਹੀਂ ਆ, ਇਹਦੇ ਉੱਪਰ ਮਿੱਟੀ ਦੀ ਤਹਿ ਵਿਛੀ ਆ ਤੇ ਇੱਥੇ ਕੋਈ ਵੀ ਖਰਬੂਜੇ, ਕੋਈ ਤਰ੍ਹਾਂ ਖੀਰੇ, ਟਮਾਟਰ, ਉਹਨਾਂ ਦੀ ਖੇਤੀ ਕੀਤੀ ਜਾ ਸਕਦੀ ਆ। ਬਹੁਤ ਵਧੀਆ। ਗੁਲਾਮ ਹੁਣਾਂ ਨੇ ਸਾਨੂੰ ਲੱਗਦਾ ਕਿ ਸ਼ਾਇਦ ਵੈਸੇ ਹੀ ਘਾਹ ਵਗੈਰਾ ਉੱਗਾ, ਬਟ ਇਹਨੂੰ ਇੰਟੈਂਸ਼ਨਲੀ ਇੰਪਲਾਂਟ ਕੀਤਾ ਗਿਆ ਇੱਥੇ ਇਸ ਫਲੋਟਿੰਗ ਲੈਂਡ ਨੂੰ।
इधर से गया था हम।
ਕੁਛ ਨਹੀਂ ਦੇਣਾ।
Okay okay okay.
पीछे से राउंड करके आ गया। आपको मजा आया कि नहीं?
ਹਾਂ, ਬਹੁਤ ਮਜ਼ਾ ਆਇਆ ਗੁਲਾਮ ਭਾਈ, ਬਹੁਤ ਮਜ਼ਾ ਆਇਆ। ਸੋ ਗੁਲਾਮ ਭਾਈ ਸਾਨੂੰ ਇੱਥੋਂ ਲੈ ਕੇ ਗਏ ਸੀ, ਉਹ ਜਿਹੜਾ ਮੈਂ ਗ੍ਰੀਨ ਪੁਆਇੰਟ ਗੇਟ ਨੰਬਰ 6 ਤੋਂ, ਤੇ ਉਹ ਸਾਨੂੰ ਘੁਮਾ ਕੇ ਫੇਰ ਆ ਗਏ, ਗੇਟ ਨੰਬਰ 6 ਸੀ, ਘੁਮਾ ਕੇ ਫੇਰ ਲੈ ਆਏ ਆ। ਤੇ ਸਾਡਾ ਸਫ਼ਰ ਖਤਮ ਹੋਣ ਤੋਂ ਜਸਟ ਪਹਿਲਾਂ ਟ੍ਰੈਡੀਸ਼ਨਲ ਇੱਥੋਂ ਦੇ ਜਿਹੜੇ ਨਕਾਸ਼ੀ ਵਾਲੇ ਭਾਂਡੇ ਵਗੈਰਾ ਹੁੰਦੇ ਆ, ਉਹ ਵੇਚਣ ਲਈ ਇੱਕ ਸਾਡਾ ਕੋ ਆ ਗਿਆ ਜੀ ਦੁਕਾਨ ਵਾਲਾ।
ਭਰਾਵਾ ਨਹੀਂ ਲੈਣਾ।
ਇਹ ਕਿੰਨੇ ਦੀ ਆ, ਕਿੰਨੇ ਦੀ ਆ ਲੂਣਦਾਨੀ ਜੀ?
ये लेता है, ले ये है।
ਕਿਤਨੇ ਕੀ ਹੈ?
ये आगे मंगलसूत्र भी लेके आया।
ਹੈਂ? ਹਾਂ, ਨਹੀਂ, ਬਹੁਤ ਮਹਿੰਗਾ ਯਾਰ, ਬਹੁਤ ਮਹਿੰਗਾ। ਹਾਂ, 2000 ਤੇ ਬਹੁਤ ਮਹਿੰਗਾ। ਨਹੀਂ ਭਾਈ। ਸੋ ਬਹੁਤ ਸੋਹਣਾ ਜੀ।
ਮੈਂ 100 ਦਾ।
नहीं लेना नहीं यार, लेना नहीं। आप ना दूसरे शिकारे पे चले जाओ, इन बंदों ने लेना ही नहीं, आपका टाइम वेस्ट होगा। सो आप you can go. Thank you, thank you. ਸੋ ਬਿਲਕੁਲ ਜੀ, ਅਗਲੇ ਦਾ ਟਾਈਮ ਵੇਸਟ ਆਪਾਂ ਕਿਉਂ ਕਰਨਾ, ਉਹਨਾਂ ਦਾ ਕਾਰੋਬਾਰ ਆ। ਜਦੋਂ ਲੈਣਾ ਕੁਛ ਨਹੀਂ ਤੇ ਫਿਰ ਐਵੇਂ ਹੀ ਮੁਫਤ ਦੀ ਮਗਜਮਾਰੀ ਉਹਦੇ ਨਾਲ ਕਰਨੀ ਜਾਂ ਆਪ ਕਰਾਉਣੀ। ਸੋ ਬਹੁਤ ਵਧੀਆ ਜੀ, ਕਿਆ ਖੂਬਸੂਰਤ ਨਜ਼ਾਰਾ ਵੇਖੋ ਜੀ। ਇਸ ਟਾਈਮ ਬੋਟਸ ਦੇ ਉੱਪਰ ਲਾਈਟ ਪੈ ਰਹੀ ਹੈ ਤੇ ਕਿਆ ਬੋਟਸ ਚਮਕ ਰਹੀਆਂ। ਬਹੁਤ ਖੂਬ, ਬਹੁਤ ਖੂਬ। ਆਹ ਛੋਟਾ ਜਿਹਾ ਬੱਚਾ ਆਪਣੇ ਫਾਦਰ ਨਾਲ ਬਹਿ ਕੇ ਸ਼ਿਕਾਰੇ ਦਾ ਆਨੰਦ ਲੈ ਰਿਹਾ। ਸੋ ਬਹੁਤ ਵਧੀਆ ਜਿਹਾ ਵੇਖੋ, ਛੋਟੇ ਛੋਟੇ ਬੱਚੇ ਬੈਠੇ ਆ। ਸੋ ਬਹੁਤ ਵਧੀਆ। ਸੋ ਲਗਭਗ ਸਾਡੀ ਰਾਈਡ ਹੁਣ ਇੱਥੇ ਖਤਮ ਹੋ ਜਾਣੀ ਹੈ ਤੇ ਅਸੀਂ ਰਾਈਡ ਖਤਮ ਹੋਣ ਤੋਂ ਬਾਅਦ ਸ਼ਿਕਾਰੇ ਤੋਂ ਬਾਹਰ ਉਤਰ ਕੇ ਥੋੜਾ ਸਨੈਕਸ ਵਗੈਰਾ ਖਾਵਾਂਗੇ ਤੇ ਫਿਰ ਆਪਣੇ ਹੋਟਲ ਦੇ ਵੱਲ ਸਫ਼ਰ ਕਰਾਂਗੇ ਫਿਰ। ਸੋ ਬਹੁਤ ਵਧੀਆ ਜੀ, ਬੜਾ ਸੋਹਣਾ ਸਫ਼ਰ ਰਿਹਾ ਅੱਜ ਦਾ ਤੇ ਮਜ਼ਾ ਆਇਆ ਸਾਨੂੰ, ਤੇ ਖਾਸ ਕਰਕੇ ਗੁਲਾਮ ਬਾਈ, thank you very much.
Thank you sir, thank you sir.
हाँ, बहुत बढ़िया लगा। हाँ।
आप यकीन करो मत करो, ये पूरा हमने 2000 का ट्रिप करवा दिया। मैंने बोला नहीं, आप हमारा मेहमान है,
हाँ, thank you, thank you Ghulam भाई, हम मुरीद हो गए आपके, बहुत बढ़िया रहा।
क्योंकि हम ये काम करते हैं, हमको 8-9 हज़ार रुपया तनख्वाह मिलता है, एक कंपनी में हम काम करते हैं। हम अपना तनख्वाह अच्छा तरीका पर वसूल करते हैं कस्टमर के साथ।
ओके ओके। हाँ, नहीं नहीं, जब आप अपने जो मेहमानों को अच्छा ट्रीट करोगे ना, तो मेहमान अच्छा ही लेके जाएंगे और आपके Kashmir
कोई
हाँ,
भलाई चीज़ होती है सर।
की सिफत करेंगे यहाँ से।
और लोगों को बताएंगे ना
हाँ,
हाँ, बहुत बहुत
वहाँ जो जाओ जाओ,
क्योंकि लोगों के मन में एक डर अभी भी है कि Kashmir में पता नहीं क्या है क्या नहीं।
पैसा कोई चीज़ नहीं, हमको ज़्यादा प्यार, हमको ज़्यादा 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 प्यार है हमको सिख लोगों के साथ, देखिए इसका साथ हमको ज़्यादा प्यार है।
हाँ, thank you. तो हम आपको अश्योर कराते हैं कि हमारी ये वीडियो जो भी लोग देखेंगे।
ये क्या ज़बान का सच्चा होता है, ये ज़बान का सच्चा होता है। दूसरा अगर किसी का साथ बात करेगा, आने का जाने का पूरा पक्का ज़बान होता है।
ओके ओके, तो
समझ गया, पैसा कोई चीज़ नहीं, आदमी का व्यापार मोहब्बत होना, प्यार होना।
बिल्कुल प्यार और मोहब्बत मैटर करती है। ਸੋ ਬਹੁਤ ਬੜੀਆ, ਬੜਾ ਅੱਛਾ ਸੁਨੇਹਾ ਦਿੱਤਾ ਸਾਨੂੰ ਗੁਲਾਮ ਹੁਣਾਂ ਨੇ, ਕਮਾਲ ਹੋ ਗਈ ਜੀ। ਸੋ ਜਦੋਂ ਵੀ ਆਪਾਂ ਇੱਥੇ ਆਉਂਦੇ ਆ ਨਾ, ਕੋਈ ਚੰਗੀ ਚੀਜ਼ ਲੈ ਕੇ ਜਾਣੀ ਚਾਹੀਦੀ ਹੈ ਤੇ ਚੰਗੀ ਚੀਜ਼ ਦੇ ਕੇ ਜਾਣੀ ਚਾਹੀਦੀ ਹੈ ਇਹਨਾਂ ਨੂੰ। ਸੋ ਅਛਾਈ ਦਾ ਆਦਾਨ ਪ੍ਰਦਾਨ ਹੀ ਇਹ ਮਾਨਵਤਾ ਦਾ ਮੁੱਖ ਧਰਮ ਹੋਣਾ ਚਾਹੀਦਾ ਵਾ। ਸੋ ਮਜ਼ਾ ਆ ਗਿਆ ਜੀ ਗੁਲਾਮ ਭਾਈ, thank you very much.
Okay sir, thank you sir.
ਸੋ ਮੈਂ ਹੁਣ ਆਪਣਾ ਵਲੌਗ ਇੱਥੇ ਖਤਮ ਕਰ ਰਿਹਾ ਵਾਂ, ਤੇ ਕਿਉਂਕਿ ਸਾਡਾ ਜਿਹੜੀ ਮੰਜ਼ਿਲ ਆ ਉਹ ਆ ਗਈ ਆ, ਬਸ ਇੱਥੋਂ ਆਪਾਂ ਸਫ਼ਰ ਸ਼ੁਰੂ ਕੀਤਾ ਸੀ ਤੇ ਇੱਥੇ ਆਪਾਂ ਸਫ਼ਰ ਖਤਮ ਕਰ ਦੇਣ ਲੱਗੇ ਹਾਂ। So thank you very much, ਵਧੀਆ ਲੱਗਾ ਜੀ ਤੁਹਾਡੇ ਸਾਰਿਆਂ ਦੇ ਨਾਲ ਇਸ ਸਫ਼ਰ ਦੇ ਵਿੱਚ, ਤੇ ਇਹ ਇੱਕ ਬੜਾ ਸੋਹਣਾ ਤਜਰਬਾ ਰਿਹਾ ਸਾਡੇ ਲਾਈਫ ਦਾ।
ਇੱਕ ਹੋਰ ਤਜਰਬਾ ਜੁੜ ਗਿਆ ਸਾਡੀ ਲਾਈਫ 'ਚ।
ਤੇ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਗੁਲਾਮ ਬਾਈ ਦੀ ਇਸ ਵਲੌਗ ਦੇ ਨਾਲ ਹੋਰਾਂ ਨਾਲ ਸ਼ੇਅਰ।
ਹੀਰੋ
ਗੁਲਾਮ ਬਾਈ ਇਸ ਵਲੌਗ ਦਾ ਹੀਰੋ ਵਾ। ਸੋ ਇਹ ਵਲੌਗ ਗੁਲਾਮ ਬਾਈ ਦੇ ਨਾਂ। Thank you very much.
ਜਬ ਬਣਾਇਆ ਨਾ ਤੁਸੀਂ।